ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦਾਸ ਕਮਲ ਭਾਟੀਆ, ਮੈਂ ਸਰਦਾਰ ਸੁਖਵੰਤ ਸਿੰਘ ਬਿੱਟੂ ਸਲੂਜਾ ਪਰਿਵਾਰ ਦੇ ਨਾਲ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਸ਼ਹਾਦਤ ਬਾਰੇ ਅੱਜ ਜਿਹੜਾ ਇਹ ਮਾਰਚ ਨਿਕਲ ਰਿਹਾ, ਇਹਦੇ ਵਿੱਚ ਸ਼ਾਮਲ ਹੋਇਆ ਹਾਂ ਆਪਣੀ ਦਿਲੋਂ ਸ਼ਰਧਾਂਜਲੀ ਦੇਣ ਵਾਸਤੇ। ਹਿੰਦੂ ਧਰਮ 'ਚ ਜੰਮੇ ਹੋਣ ਦੇ ਨਾਤੇ ਮੈਂ ਤੇ ਮੇਰਾ ਪਰਿਵਾਰ, ਪੂਰਾ ਹਿੰਦੂ ਸਮਾਜ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਿਣੀ ਹੈ, ਕਿਉਂਕਿ ਜੇ ਉਹ ਸ਼ਹਾਦਤ ਨਾ ਦਿੰਦੇ ਤੇ ਅੱਜ ਸ਼ਾਇਦ ਮੈਂ ਵੀ ਮੁਸਲਮਾਨ ਹੁੰਦਾ। ਤੇ ਅੱਜ ਦੀ ਸ਼ਹਾਦਤ ਸਾਨੂੰ ਸਭ ਤੋਂ ਪਹਿਲਾਂ ਅੱਜ ਇਸ ਮਾਰਚ ਦੀ ਅਗਵਾਈ ਹਿੰਦੂ ਸਮਾਜ ਨੂੰ ਕਰਨੀ ਚਾਹੀਦੀ ਸੀ। ਕਿਉਂ? ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲੇ ਅਨੁਯਾਈ ਸਿੰਧੀ ਪਰਿਵਾਰ ਨੇ। ਅੱਜ ਵੀ ਦਿੱਲੀ ਦੇ ਵਿੱਚ ਸੀਸਗੰਜ ਸਾਹਿਬ ਦੇ ਵਿੱਚ ਗੁਰੂ ਪੁਰਬ ਦੀ ਅਗਵਾਈ, ਨਗਰ ਕੀਰਤਨ ਦੀ ਅਗਵਾਈ ਸਿੰਧੀ ਪਰਿਵਾਰ ਕਰਦੇ ਨੇ। ਤੇ ਸਾਡਾ ਫਰਜ਼ ਬਣਦਾ ਹਿੰਦੂ ਹੋਣ ਦੇ ਨਾਤੇ ਕਿ ਜੇ ਗੁਰੂ ਸਾਹਿਬ ਦਾ ਪਰਿਵਾਰ ਸ਼ਹਾਦਤ ਨਾ ਦਿੰਦਾ ਤੇ ਅੱਜ ਸ਼ਾਇਦ ਇਹ ਸਾਰਾ ਹਿੰਦ ਜਿਹੜਾ ਵਾ ਇੱਕ ਮੁਗਲ ਸਾਮਰਾਜ ਬਣਿਆ ਹੁੰਦਾ। ਤੇ ਇੱਕ ਸੂਈ ਚੁੱਭ ਜਾਵੇ ਤੇ ਸਾਡੇ ਅਥਰੂ ਨਹੀਂ ਰੁਕਦੇ, ਮੂੰਹ ਤੇ ਕੰਬਲ ਆ ਜਾਵੇ ਤੇ ਸਾਡਾ ਸਾਹ ਔਖਾ ਹੋ ਜਾਂਦਾ। ਧੰਨ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਵਿੱਚ ਚਿਣਾ ਕੇ ਆਪਣੇ ਆਪ ਨੂੰ ਸਾਡਾ ਧਰਮ ਬਚਾਇਆ। ਹਿੰਦ ਦੀ ਚਾਦਰ ਨੇ ਪੂਰਾ ਹਿੰਦ ਬਣਾਇਆ। ਹਿੰਦੁਸਤਾਨ ਅਸਲੀ, ਅੱਜ ਹਿੰਦੁਸਤਾਨ ਸਫਲ ਹੈ ਜੇ ਗੁਰੂ ਸਾਹਿਬ ਦੀ ਸ਼ਹਾਦਤ ਹੈ ਤੇ ਸਫਲ ਹੈ। ਜੇ ਸ਼ਹਾਦਤ ਨਾ ਹੁੰਦੀ ਤੇ ਅੱਜ ਇਹ ਮਾਰਚ ਵੀ ਨਹੀਂ ਸੀ ਨਿਕਲਣੇ। ਅੱਜ ਅਸੀਂ ਸਾਰੇ ਹੀ ਮੁਗਲਾਂ ਦੇ ਇੱਕ ਜੂਠੇ ਪਿਆਲੇ ਦੇ ਵਿੱਚ ਭੋਜਨ ਖਾਂਦੇ ਤੇ ਗੁਲਾਮੀ ਦਾ ਜੀਵਨ ਜੀਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਕਿਆ ਬਾਤ ਹੈ, ਜਜ਼ਬਾਤ।
ਦਾਸ ਕਮਲ ਭਾਟੀਆ, ਮੈਂ ਸਰਦਾਰ ਸੁਖਵੰਤ ਸਿੰਘ ਬਿੱਟੂ ਸਲੂਜਾ ਪਰਿਵਾਰ ਦੇ ਨਾਲ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਸ਼ਹਾਦਤ ਬਾਰੇ ਅੱਜ ਜਿਹੜਾ ਇਹ ਮਾਰਚ ਨਿਕਲ ਰਿਹਾ, ਇਹਦੇ ਵਿੱਚ ਸ਼ਾਮਲ ਹੋਇਆ ਹਾਂ ਆਪਣੀ ਦਿਲੋਂ ਸ਼ਰਧਾਂਜਲੀ ਦੇਣ ਵਾਸਤੇ। ਹਿੰਦੂ ਧਰਮ 'ਚ ਜੰਮੇ ਹੋਣ ਦੇ ਨਾਤੇ ਮੈਂ ਤੇ ਮੇਰਾ ਪਰਿਵਾਰ, ਪੂਰਾ ਹਿੰਦੂ ਸਮਾਜ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਰਿਣੀ ਹੈ, ਕਿਉਂਕਿ ਜੇ ਉਹ ਸ਼ਹਾਦਤ ਨਾ ਦਿੰਦੇ ਤੇ ਅੱਜ ਸ਼ਾਇਦ ਮੈਂ ਵੀ ਮੁਸਲਮਾਨ ਹੁੰਦਾ। ਤੇ ਅੱਜ ਦੀ ਸ਼ਹਾਦਤ ਸਾਨੂੰ ਸਭ ਤੋਂ ਪਹਿਲਾਂ ਅੱਜ ਇਸ ਮਾਰਚ ਦੀ ਅਗਵਾਈ ਹਿੰਦੂ ਸਮਾਜ ਨੂੰ ਕਰਨੀ ਚਾਹੀਦੀ ਸੀ। ਕਿਉਂ? ਗੁਰੂ ਨਾਨਕ ਸਾਹਿਬ ਦੇ ਸਭ ਤੋਂ ਪਹਿਲੇ ਅਨੁਯਾਈ ਸਿੰਧੀ ਪਰਿਵਾਰ ਨੇ। ਅੱਜ ਵੀ ਦਿੱਲੀ ਦੇ ਵਿੱਚ ਸੀਸਗੰਜ ਸਾਹਿਬ ਦੇ ਵਿੱਚ ਗੁਰੂ ਪੁਰਬ ਦੀ ਅਗਵਾਈ, ਨਗਰ ਕੀਰਤਨ ਦੀ ਅਗਵਾਈ ਸਿੰਧੀ ਪਰਿਵਾਰ ਕਰਦੇ ਨੇ। ਤੇ ਸਾਡਾ ਫਰਜ਼ ਬਣਦਾ ਹਿੰਦੂ ਹੋਣ ਦੇ ਨਾਤੇ ਕਿ ਜੇ ਗੁਰੂ ਸਾਹਿਬ ਦਾ ਪਰਿਵਾਰ ਸ਼ਹਾਦਤ ਨਾ ਦਿੰਦਾ ਤੇ ਅੱਜ ਸ਼ਾਇਦ ਇਹ ਸਾਰਾ ਹਿੰਦ ਜਿਹੜਾ ਵਾ ਇੱਕ ਮੁਗਲ ਸਾਮਰਾਜ ਬਣਿਆ ਹੁੰਦਾ। ਤੇ ਇੱਕ ਸੂਈ ਚੁੱਭ ਜਾਵੇ ਤੇ ਸਾਡੇ ਅਥਰੂ ਨਹੀਂ ਰੁਕਦੇ, ਮੂੰਹ ਤੇ ਕੰਬਲ ਆ ਜਾਵੇ ਤੇ ਸਾਡਾ ਸਾਹ ਔਖਾ ਹੋ ਜਾਂਦਾ। ਧੰਨ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਨੀਹਾਂ ਵਿੱਚ ਚਿਣਾ ਕੇ ਆਪਣੇ ਆਪ ਨੂੰ ਸਾਡਾ ਧਰਮ ਬਚਾਇਆ। ਹਿੰਦ ਦੀ ਚਾਦਰ ਨੇ ਪੂਰਾ ਹਿੰਦ ਬਣਾਇਆ। ਹਿੰਦੁਸਤਾਨ ਅਸਲੀ, ਅੱਜ ਹਿੰਦੁਸਤਾਨ ਸਫਲ ਹੈ ਜੇ ਗੁਰੂ ਸਾਹਿਬ ਦੀ ਸ਼ਹਾਦਤ ਹੈ ਤੇ ਸਫਲ ਹੈ। ਜੇ ਸ਼ਹਾਦਤ ਨਾ ਹੁੰਦੀ ਤੇ ਅੱਜ ਇਹ ਮਾਰਚ ਵੀ ਨਹੀਂ ਸੀ ਨਿਕਲਣੇ। ਅੱਜ ਅਸੀਂ ਸਾਰੇ ਹੀ ਮੁਗਲਾਂ ਦੇ ਇੱਕ ਜੂਠੇ ਪਿਆਲੇ ਦੇ ਵਿੱਚ ਭੋਜਨ ਖਾਂਦੇ ਤੇ ਗੁਲਾਮੀ ਦਾ ਜੀਵਨ ਜੀਂਦੇ। ਵਾਹਿਗੁਰੂ ਜੀ ਕਾ ਖਾਲਸਾ,
ਕਿਆ ਬਾਤ ਹੈ, ਜਜ਼ਬਾਤ।